ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇਨਸਾਨ ਆ ਜਿਹੜਾ, ਇਹ ਜਦੋਂ ਰੱਬ ਦੀ ਮਾਲਾ ਫੇਰਦਾ ਉਦੋਂ ਤਾਂ ਭੁੱਲ ਜਾਂਦਾ, ਧਿਆਨ ਨਹੀਂ ਲੱਗਦਾ, ਪਰ ਜਦੋਂ ਨੋਟਾਂ ਦੀਆਂ ਗੱਟੀਆਂ ਗਿਣਨੀਆਂ ਹੁੰਦੀਆਂ ਤਾਂ ਮਨ ਬੜਾ ਇਕਾਗਰ ਹੋ ਜਾਂਦਾ, ਕੱਲਾ ਕੱਲਾ ਨੋਟ ਕਦੇ ਵੀ ਨਹੀਂ ਭੁੱਲਦਾ। ਇੱਕ ਵਾਰੀ ਇੱਕ ਬੱਚੇ ਦਾ ਜਨਮ ਹੋਣਾ ਹੁੰਦਾ ਧਰਤੀ ਤੇ। ਜਦੋਂ ਬੱਚੇ ਨੂੰ ਪਤਾ ਲੱਗਦਾ ਵੀ ਮੈਨੂੰ ਧਰਤੀ ਤੇ ਭੇਜਣ ਲੱਗਿਆ, ਤਾਂ ਉਹ ਰੱਬ ਨੂੰ ਕਹਿੰਦਾ ਵੀ ਮੈਂ ਨਹੀਂ ਜਾਣਾ, ਧਰਤੀ ਤੇ ਤਾਂ ਬੜੀਆਂ ਮੁਸੀਬਤਾਂ ਝੱਲਣੀਆਂ ਪੈਂਦੀਆਂ। ਤਾਂ ਰੱਬ ਕਹਿੰਦਾ ਵੀ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ। ਤਾਂ ਬੱਚਾ ਕਹਿੰਦਾ ਨਹੀਂ ਨਹੀਂ, ਤੁਸੀਂ ਐਵੇਂ ਝੂਠ ਬੋਲ ਦਿੰਦੇ ਹੋ, ਉੱਥੇ ਤੁਸੀਂ ਮੇਰੇ ਨਾਲ ਕਿੱਥੇ ਰਹਿਣਾ, ਉੱਥੇ ਤਾਂ ਸਾਰਾ ਕੁਝ ਮੈਨੂੰ ਹੀ ਝੱਲਣਾ ਪੈਣਾ। ਤਾਂ ਰੱਬ ਕਹਿੰਦਾ ਨਹੀਂ, ਮੈਂ ਤੇਰੇ ਹਰ ਪਲ ਤੇਰੇ ਨਾਲ ਰਹੂੰਗਾ, ਤੂੰ ਇਸ ਗੱਲ ਦੀ ਚਿੰਤਾ ਨਾ ਕਰ। ਤਾਂ ਬੱਚਾ ਕਹਿੰਦਾ ਮੈਂ ਨਹੀਂ ਮੰਨਦਾ, ਮੈਨੂੰ ਕੋਈ ਠੋਸ ਕੋਈ ਸਬੂਤ ਦਿਓ ਵੀ ਤੁਸੀਂ ਮੇਰੇ ਨਾਲ ਹੀ ਜਾਓਗੇ ਤੇ ਮੇਰੇ ਨਾਲ ਹੀ ਆਓਗੇ, ਹਰ ਪਲ ਮੇਰੇ ਨਾਲ ਰਹੋਗੇ। ਤਾਂ ਰੱਬ ਕਹਿੰਦਾ ਚੱਲ ਠੀਕ ਆ, ਮੈਂ ਤੈਨੂੰ ਇੱਕ ਤਰੀਕਾ ਦੱਸਦਾ, ਜਦੋਂ ਵੀ ਤੈਨੂੰ ਦੇਖਣਾ ਹੋਵੇ ਵੀ ਮੈਂ ਤੇਰੇ ਨਾਲ ਆ ਜਾਂ ਨਹੀਂ, ਤੂੰ ਅੱਖਾਂ ਬੰਦ ਕਰਕੇ ਦੇਖਣਾ, ਮਹਿਸੂਸ ਕਰਨਾ, ਤੈਨੂੰ ਦੋ ਜੋੜੀ ਪੈਰਾਂ ਦੇ ਨਿਸ਼ਾਨ ਦਿਖਾਈ ਦੇਣਗੇ, ਦੋ ਮੇਰੇ ਹੋਣਗੇ, ਦੋ ਹੋਣਗੇ ਤੇਰੇ। ਉਸ ਤੋਂ ਤੂੰ ਅੰਦਾਜ਼ਾ ਲਾ ਲਈ ਵੀ ਮੈਂ ਤੇਰੇ ਨਾਲ ਆ। ਇਹ ਗੱਲ ਸੁਣ ਕੇ ਜਵਾਕ ਬੜਾ ਖੁਸ਼ ਹੋ ਗਿਆ, ਤਿਆਰ ਹੋ ਗਿਆ ਧਰਤੀ ਤੇ ਜਨਮ ਲੈਣ ਨੂੰ। ਕੁਝ ਸਮੇਂ ਬਾਅਦ ਉਹਦਾ ਜਨਮ ਹੁੰਦਾ, ਜਿਵੇਂ ਜਿਵੇਂ ਉਹ ਵੱਡਾ ਹੁੰਦਾ ਉਹਨੂੰ ਇਹ ਗੱਲ ਯਾਦ ਰਹਿੰਦੀ ਆ। ਇੱਕ ਦਿਨ ਉਹਦੇ ਦਿਮਾਗ 'ਚ ਆਉਂਦਾ ਵੀ ਚਲੋ ਚੈੱਕ ਕਰਦੇ ਆਂ ਵੀ ਰੱਬ ਮੇਰੇ ਨਾਲ ਵੀ ਆ ਜਾਂ ਨਹੀਂ। ਉਹ ਅੱਖਾਂ ਬੰਦ ਕਰਦਾ, ਮਾੜਾ ਜਿਹਾ ਧਿਆਨ ਲਾਉਂਦਾ ਤਾਂ ਉਹਨੂੰ ਦੋ ਜੋੜੀ ਪੈਰਾਂ ਦੇ ਨਿਸ਼ਾਨ ਦੀਂਹਦੇ ਆ। ਉਹ ਬੜਾ ਖੁਸ਼ ਹੁੰਦਾ ਵੀ ਹਾਂ, ਰੱਬ ਮੇਰੇ ਨਾਲ ਆ। ਐਵੇਂ ਹੀ ਬਚਪਨ ਦੇ ਵਿੱਚ ਉਹ ਇੱਕ ਵਾਰੀ ਸਾਈਕਲ ਤੋਂ ਡਿੱਗ ਪੈਂਦਾ ਤੇ ਉਹਦੇ ਮਾੜੀ ਮੋਟੀ ਸੱਟ ਵੱਜ ਜਾਂਦੀ ਹੈ। ਉਹ ਦੁੱਖ ਮਹਿਸੂਸ ਕਰਦਾ, ਦਰਦ ਮਹਿਸੂਸ ਕਰਦਾ। ਉਹ ਫਿਰ ਦੇਖਦਾ ਵੀ ਹੁਣ ਮੈਂ ਦੇਖਦਾ ਰੱਬ ਮੇਰੇ ਨਾਲ ਆ। ਅੱਖਾਂ ਬੰਦ ਕਰਦਾ ਤਾਂ ਉਹਨੂੰ ਸਿਰਫ ਇੱਕ ਜੋੜੀ ਕੋਈ ਪੈਰਾਂ ਦਾ ਨਿਸ਼ਾਨ ਦੀਂਹਦੇ ਆ। ਤਾਂ ਬੱਚਾ ਸੋਚਦਾ ਵੀ ਦੇਖ ਲੈ, ਰੱਬ ਨੇ ਉਹੀ ਕੰਮ ਕਰਤਾ ਨਾ, ਦੁੱਖ ਵੇਲੇ ਮੇਰੇ ਨਾਲ ਨਹੀਂ ਖੜਾ, ਉੱਥੇ ਤਾਂ ਸਿਰਫ ਇੱਕ ਹੀ ਜੋੜੇ ਪੈਰਾਂ ਦਾ ਨਿਸ਼ਾਨ ਦੀਂਹਦੇ ਸੀ। ਤਾਂ ਉਹ ਸੋਚਦਾ ਵੀ ਰੱਬ ਨੇ ਤਾਂ ਆਪਦਾ ਵਾਅਦਾ ਨਿਭਾਇਆ ਹੀ ਨਹੀਂ, ਹੁਣ ਤਾਂ ਬੜਾ ਛੇਤੀ ਆਪਦਾ ਵਾਅਦਾ ਤੋੜਤਾ, ਮੇਰੇ ਨਾਲ ਖੜਾ ਹੀ ਨਹੀਂ ਦੁੱਖ ਦੀ ਘੜੀ ਦੇ ਵਿੱਚ, ਮੈਨੂੰ ਇੰਨਾ ਦਰਦ ਮਹਿਸੂਸ ਹੋ ਰਿਹਾ। ਪਰ ਹੁਣ ਉਹ ਕਰ ਵੀ ਕੀ ਸਕਦਾ ਸੀ, ਰੱਬ ਨਾਲ ਗੱਲ ਤਾਂ ਕਰ ਨਹੀਂ ਸਕਦਾ ਸੀ, ਕਿਉਂਕਿ ਉਹ ਧਰਤੀ ਤੇ ਜਨਮ ਲੈ ਚੁੱਕਿਆ ਸੀ। ਐਵੇਂ ਜ਼ਿੰਦਗੀ ਅੱਗੇ ਵੱਧਦੀ ਆ। ਜਦੋਂ ਉਹਨੂੰ ਕੋਈ ਖੁਸ਼ੀ ਮਹਿਸੂਸ ਹੁੰਦੀ ਆ, ਉਹ ਅੱਖਾਂ ਬੰਦ ਕਰਦਾ ਤਾਂ ਉਹਨੂੰ ਦੋ ਜੋੜੀ ਪੈਰਾਂ ਦੇ ਨਿਸ਼ਾਨ ਦੀਂਹਦੇ ਆ, ਤਾਂ ਉਹ ਖੁਸ਼ ਹੋ ਜਾਂਦਾ ਵੀ ਰੱਬ ਮੇਰੇ ਨਾਲ ਆ। ਪਰ ਜਦੋਂ ਹੀ ਕੋਈ ਮੁਸੀਬਤ ਪੈਂਦੀ, ਕੋਈ ਦੁੱਖ ਆਉਂਦਾ, ਤਾਂ ਉਹ ਅੱਖਾਂ ਬੰਦ ਕਰਦਾ ਤਾਂ ਉਹਨੂੰ ਇੱਕ ਜੋੜੀ ਪੈਰਾਂ ਦੇ ਨਿਸ਼ਾਨ ਦੀਂਹਦੇ, ਤਾਂ ਉਹ ਫੇਰ ਸੋਚਦਾ ਵੀ ਰੱਬ ਤਾਂ ਮੇਰੇ ਨਾਲ ਹੈ ਨਹੀਂ, ਦੁੱਖ ਦੀ ਘੜੀ ਦੇ ਵਿੱਚ ਤਾਂ ਮੇਰੇ ਨਾਲ ਰੱਬ ਖੜਦਾ ਨਹੀਂ। ਐਵੇਂ ਹੀ ਹੋਰ ਵੱਡਾ ਹੋਇਆ, ਉਹ ਬਿਜ਼ਨਸਮੈਨ ਬਣ ਗਿਆ, ਬਿਜ਼ਨਸ ਦੇ ਵਿੱਚ ਘਾਟਾ ਪੈ ਗਿਆ। ਉਹਨੇ ਫੇਰ ਅੱਖਾਂ ਬੰਦ ਕਰਕੇ ਦੇਖਿਆ ਵੀ ਰੱਬ ਮੇਰੇ ਨਾਲ ਆ, ਤਾਂ ਉੱਥੇ ਸਿਰਫ ਇੱਕ ਜੋੜੀ ਪੈਰਾਂ ਦੇ ਨਿਸ਼ਾਨ ਸੀ। ਉਹ ਬੜਾ ਉਦਾਸ ਹੁੰਦਾ, ਕਹਿੰਦਾ ਔਖੇ ਵੇਲੇ ਰੱਬ ਮੇਰੇ ਨਾਲ ਸੱਚੀ ਨਹੀਂ ਖੜਦਾ। ਦੁੱਖ ਵੇਲੇ ਤਾਂ ਇੱਕ ਪੈਰਾਂ ਦੀ ਜੋੜੀ ਦੇ ਨਿਸ਼ਾਨ ਹੁੰਦੇ ਸੀ ਤੇ ਸੁੱਖ ਵੇਲੇ ਦੋ ਪੈਰਾਂ ਦੀ ਜੋੜੀ ਦੇ ਨਿਸ਼ਾਨ ਹੁੰਦੇ ਸੀ। ਮਤਲਬ ਸੁੱਖ ਵੇਲੇ ਰੱਬ ਨਾਲ ਹੁੰਦਾ ਸੀ, ਦੁੱਖ ਵੇਲੇ ਰੱਬ ਨਾਲ ਨਹੀਂ ਹੁੰਦਾ ਸੀ। ਚਲੋ ਜ਼ਿੰਦਗੀ ਅੱਗੇ ਲੰਘਦੀ ਗਈ, ਉਹਦੀ ਜ਼ਿੰਦਗੀ ਦਾ ਅਖੀਰਲਾ ਸਮਾਂ ਆ ਗਿਆ, ਮਤਲਬ ਮੌਤ ਦਾ ਸਮਾਂ ਆ ਗਿਆ। ਉਹ ਮੰਜੇ ਤੇ ਪਿਆ, ਉਸ ਨੂੰ ਪਤਾ ਸੀ ਕਿ ਮੈਂ ਹੁਣ ਕੁਝ ਟਾਈਮ ਦਾ ਹੀ ਮਹਿਮਾਨ ਆ। ਤਾਂ ਉਹ ਮਰਨ ਤੋਂ ਪਹਿਲਾਂ ਫੇਰ ਅੱਖਾਂ ਬੰਦ ਕਰਕੇ ਦੇਖਦਾ ਵੀ ਹੁਣ ਦੇਖਦਾ ਮੇਰੇ ਨਾਲ ਮਰਨ ਸਮੇਂ ਰੱਬ ਹੈਗਾ ਕਿ ਨਹੀਂ।
ਅੱਖਾਂ ਬੰਦ ਕਰਦਾ, ਸਿਰਫ ਇੱਕ ਜੋੜੀ ਪੈਰਾਂ ਦੇ ਨਿਸ਼ਾਨ ਦੀਂਹਦੇ ਆ ਤੇ ਉਹ ਬੜਾ ਗੁੱਸੇ ਹੁੰਦਾ ਆਪਦੇ ਆਪ ਨਾਲ, ਰੱਬ ਨਾਲ, ਵੀ ਹੁਣ ਮੇਰੇ ਅਖੀਰਲੇ ਸਮੇਂ ਦੇ ਵਿੱਚ ਵੀ ਰੱਬ ਮੇਰੇ ਨਾਲ ਨਹੀਂਗਾ। ਜਨਮ ਵੇਲੇ ਤਾਂ ਮੇਰੇ ਨਾਲ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ। ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਆ। ਉਹ ਜਦੋਂ ਉੱਤੇ ਜਾਂਦਾ ਮਰ ਕੇ ਤੇ ਰੱਬ ਦੇ ਨਾਲ ਫਿਰ ਗੁੱਸਾ ਜਤਾਉਂਦਾ ਵੀ ਤੁਸੀਂ ਮੇਰੇ ਨਾਲ ਸਹੀ ਨਹੀਂ ਕੀਤਾ, ਧੋਖਾ ਕੀਤਾ, ਤੁਸੀਂ ਆਪਣਾ ਵਾਅਦਾ ਤੋੜਿਆ। ਜਦੋਂ ਜਦੋਂ ਮੈਨੂੰ ਸੁੱਖ ਮਿਲਦਾ ਸੀ ਤੁਸੀਂ ਮੇਰੇ ਨਾਲ ਹੁੰਦੇ ਸੀ, ਜਦੋਂ ਜਦੋਂ ਮੈਨੂੰ ਦੁੱਖ ਮਿਲਦਾ ਸੀ ਤਾਂ ਤੁਸੀਂ ਮੇਰੇ ਨਾਲ ਨਹੀਂ ਹੁੰਦੇ ਸੀ। ਅਖੀਰਲੇ ਸਮੇਂ ਵੀ ਤੁਸੀਂ ਮੈਨੂੰ ਇਕੱਲਾ ਛੱਡਤਾ। ਤਾਂ ਫਿਰ ਅੱਗੇ ਉਹ ਰੱਬ ਜਵਾਬ ਦਿੰਦਾ, ਕਹਿੰਦਾ ਬੇਟਾ ਜੀ, ਮੈਂ ਤੁਹਾਡੇ ਨਾਲ ਹਮੇਸ਼ਾ ਹੀ ਸੀ। ਜਦੋਂ ਜਦੋਂ ਤੁਹਾਡੇ ਤੇ ਕੋਈ ਦੁੱਖ ਆਉਂਦਾ ਸੀ, ਤੁਹਾਨੂੰ ਕੋਈ ਤਕਲੀਫ ਹੁੰਦੀ ਸੀ, ਤਾਂ ਮੈਂ ਭਾਵੁਕ ਹੋ ਜਾਂਦਾ ਸੀ। ਮੇਰੇ ਤੋਂ ਤੇਰੀ ਤਕਲੀਫ ਝੱਲੀ ਨਹੀਂ ਜਾਂਦੀ ਸੀ। ਮੈਂ ਤੈਨੂੰ ਗੋਦੀ ਦੇ ਵਿੱਚ ਉਠਾ ਲੈਂਦਾ ਸੀ, ਤੈਨੂੰ ਮੈਂ ਚੱਕ ਕੇ ਤੇਰਾ ਸਫ਼ਰ, ਤੇਰਾ ਪੈਂਡਾ ਜ਼ਿੰਦਗੀ ਦਾ ਤੈਅ ਕਰਾਉਂਦਾ ਸੀ। ਉਸ ਟਾਈਮ ਤੈਨੂੰ ਸਿਰਫ ਇੱਕ ਜੋੜੀ ਪੈਰਾਂ ਦੇ ਨਿਸ਼ਾਨ ਦੀਂਹਦੇ ਸੀ ਤੇ ਉਹ ਮੇਰੇ ਹੁੰਦੇ ਸੀ, ਤੇਰੇ ਨਹੀਂ। ਮੈਂ ਤੇਰੇ ਨਾਲ ਹਮੇਸ਼ਾ ਹੀ ਹੁੰਦਾ ਸੀ। ਸੁੱਖ ਵੇਲੇ ਮੈਂ ਵੀ ਖੁਸ਼ ਹੁੰਦਾ ਸੀ, ਤੂੰ ਵੀ ਖੁਸ਼ ਹੁੰਦਾ ਸੀ ਤੇ ਮੈਂ ਤੈਨੂੰ ਤੇਰੀ ਜ਼ਿੰਦਗੀ ਜਿਉਣ ਦਿੰਦਾ ਸੀ, ਤੂੰ ਆਪਣਾ ਆਨੰਦਮਈ ਰਹਿੰਦਾ ਸੀ। ਤੇ ਜਦੋਂ ਦੇਖਣਾ ਚਾਹੁੰਦਾ ਸੀ ਮੈਨੂੰ ਤਾਂ ਤੈਨੂੰ ਦੋ ਜੋੜੀ ਪੈਰਾਂ ਦੇ ਨਿਸ਼ਾਨ ਦੀਂਹਦੇ ਸੀ। ਕਹਾਣੀ ਤਾਂ ਬਹੁਤ ਛੋਟੀ ਜਿਹੀ ਹੈ ਦੋਸਤੋ, ਪਰ ਜੇ ਸਮਝਿਆ ਜਾਵੇ ਤਾਂ ਮੈਸੇਜ ਬਹੁਤ ਵੱਡਾ ਦਿੰਦੀ ਹੈ। ਆਪਣੇ ਵਿੱਚੋਂ ਬਹੁਤ ਸਾਰੇ ਲੋਕ ਆ ਜਿਹੜੇ ਰੋਜ਼ਾਨਾ ਪਾਠ ਪੂਜਾ ਕਰਦੇ ਆ ਤੇ ਰੱਬ ਨੂੰ ਦੋਸ਼ ਵੀ ਦਿੰਦੇ ਆ ਵੀ ਅਸੀਂ ਤੇਰੀ ਇੰਨੀ ਪੂਜਾ ਕਰਦੇ ਆ, ਅਸੀਂ ਤੇਰਾ ਇੰਨਾ ਨਾਮ ਜਪਦੇ ਆ, ਪਰ ਤੂੰ ਸਾਡੇ ਨਾਲ ਔਖੇ ਵੇਲੇ ਖੜਦਾ ਹੀ ਨਹੀਂ। ਦੋਸਤੋ, ਜ਼ਿੰਦਗੀ ਦੇ ਵਿੱਚ ਦੁੱਖ ਜਾਂ ਕੋਈ ਮੁਸੀਬਤ ਆਉਣੀ ਲਾਜ਼ਮੀ ਹੋਈ ਆ, ਇਹ ਆਮ ਜਿਹੀ ਗੱਲ ਆ। ਪਰ ਜੇ ਤੁਸੀਂ ਉਹਦੀ ਆਰਾਧਨਾ ਕਰਦੇ ਹੋ, ਤੁਹਾਨੂੰ ਰੱਬ ਤੇ ਵਿਸ਼ਵਾਸ ਆ, ਤੁਸੀਂ ਉਹਦੇ ਪਾਠ ਪੂਜਾ ਕਰਦੇ ਹੋ, ਤਾਂ ਉਹ ਤੁਹਾਡੀ ਮੁਸੀਬਤ ਨੂੰ ਛੋਟਾ ਕਰ ਦਿੰਦਾ, ਤੁਹਾਨੂੰ ਗੋਦੀ ਚੱਕ ਕੇ ਉਹ ਮੁਸੀਬਤ ਦੇ ਵਿੱਚੋਂ ਬਾਹਰ ਕੱਢਦਾ। ਜਰਾ ਸੋਚ ਕੇ ਦੇਖਿਓ, ਜਦੋਂ ਕਦੇ ਮੁਸੀਬਤ ਆਉਂਦੀ ਆ ਤੇ ਉਹ ਲੰਘ ਜਾਂਦੀ ਆ, ਤੇ ਉਹ ਤੋਂ ਪੰਜ ਸੱਤ ਸਾਲ ਬਾਅਦ ਚ ਤੁਸੀਂ ਉਹਦੇ ਬਾਰੇ ਸੋਚ ਕੇ ਦੇਖੋਗੇ ਤਾਂ ਤੁਹਾਨੂੰ ਮਹਿਸੂਸ ਹੋਊਗਾ ਕਿ ਉਹ ਤਾਂ ਯਾਰ ਛੋਟੀ ਜਿਹੀ ਗੱਲ ਸੀ, ਮੈਂ ਤਾਂ ਐਵੇਂ ਹੀ ਐਡੀ ਵੱਡੀ ਬਣਾ ਲਈ, ਰੱਬ ਮੇਰੇ ਨਾਲ ਖੜਾ, ਰੱਬ ਨੇ ਬਚਾ ਲਿਆ। ਰੱਬ ਤੇ ਜੇ ਤੁਸੀਂ ਵਿਸ਼ਵਾਸ ਰੱਖਦੇ ਹੋ, ਪੂਰੀ ਸ਼ਰਧਾ ਰੱਖਦੇ ਹੋ, ਤਾਂ ਉਹ ਤੁਹਾਨੂੰ ਮੁਸੀਬਤ ਦੇ ਵਿੱਚ ਇਕੱਲਾ ਨਹੀਂ ਛੱਡੂਗਾ। ਸੋ ਦੋਸਤੋ, ਰੱਬ ਤੇ ਵਿਸ਼ਵਾਸ ਰੱਖੋ, ਰੱਬ ਹਰ ਪਲ ਹਰ ਘੜੀ ਆਪਣੇ ਨਾਲ ਆ। ਉਹ ਅਕਾਲ ਪੁਰਖ ਵਾਹਿਗੁਰੂ ਹਰ ਸਮੇਂ ਆਪਣੇ ਨਾਲ ਖੜਾ ਹੁੰਦਾ। ਬਸ ਲੋੜ ਆ ਆਪਾਂ ਨੂੰ ਵਿਸ਼ਵਾਸ ਬਣਾਉਣ ਦੀ, ਵਿਸ਼ਵਾਸ ਵਧਾਉਣ ਦੀ, ਵਿਸ਼ਵਾਸ ਪੈਦਾ ਕਰਨ ਦੀ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੇਂ ਟੌਪਿਕ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।